ਪ੍ਰਿੰਸੀਪਲ ਮਨਦੀਪ ਪਰ ਪ੍ਰਿੰਸੀਪਲ ਸਕੂਲ ਆਫ ਐਮੀਨੈਂਸ ਪਾਲੂਟ ਅਮ੍ਰਿਤਸਰ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਵੀ ਸਾਡਾ ਸਕੂਲ ਇਹ ਸਿਟੀ ਦੇ ਸੈਂਟਰ ਦਾ ਇੱਕ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ ਕੋਈ ਵੀ ਇਵੈਂਟ ਦੀ ਸ਼ੁਰੂਆਤ ਹੁੰਦੀ ਹੈ ਤਾਂ ਸਾਡਾ ਆਨਰ ਹੈ ਕਿ ਇੱਥੋਂ ਸ਼ੁਰੂ ਕੀਤੀ ਜਾਂਦੀ ਹੈ ਤੋਂ ਅੱਜ ਕਮਿਸ਼ਨਰ ਸਰ ਮਿਸਟਰ ਪੁੱਲਰ ਜੀ ਆਏ ਨੇ ਉਹਨਾਂ ਨੇ ਹੈਲਮੇਟਸ ਵੰਡਣ ਦਾ ਜਿਹੜਾ ਪ੍ਰੋਗਰਾਮ ਹੈ ਇੱਥੋਂ ਸਟਾਰਟ ਕੀਤਾ ਸੋ ਆਈ ਅਪਰੀਸ਼ੀਏਟ ਹਿਸ ਐਫਰਟਸ ਐਂਡ ਆਮ ਰੀਅਲੀ ਥੈਂਕਫੁਲ ਟੂ ਦਾ ਪੁਲਿਸ ਡਿਪਾਰਟਮੈਂਟ ਐਂਡ ਟ੍ਰੈਫਿਕ ਡਿਪਾਰਟਮੈਂਟ ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਐਜੂਕੇਟ ਕੀਤਾ ਹੈ ਉਹਨਾਂ ਦੇ ਪੇਰੈਂਟਸ ਨੂੰ ਐਜੂਕੇਟ ਕੀਤਾ ਹੈ ਬੱਚਿਆਂ ਔਰ ਉਹਨਾਂ ਦੇ ਪੇਰੈਂਟਸ ਨੂੰ ਹੈਲਮੇਟਸ ਡਿਸਟਰੀਬਿਊਟ ਕੀਤੇ ਗਏ ਨੇ ਜਿਹੜੇ ਕਿ ਬੱਚਿਆਂ ਵਾਸਤੇ ਕਾਫੀ ਜ਼ਿਆਦਾ ਹੈਲਪਫੁਲ ਵੀ ਹੋਣਗੇ ਔਰ ਇਹਦੇ ਨਾਲ ਇੱਕ ਸੋਸਾਇਟੀ ਨੂੰ ਮੈਸੇਜ ਬੜਾ ਵਧੀਆ ਜਾਂਦਾ ਹੈ ਹਾਂਜੀ ਇਹ ਕੰਟੀਨਿਊਸ ਹੋਣੇ ਚਾਹੀਦੇ ਆ ਤਾਂ ਕਿ ਇੱਕ ਅਚੀ ਚੇਂਜ ਆ ਸਕੇ ਕਿਉਂਕਿ ਆਊਟ ਆਫ ਫੇਅਰ ਤੇ ਅਸੀਂ ਲੋਕਾਂ ਕੋਲੋਂ ਸਭ ਕੁਝ ਕਰਵਾ ਲੈਨੇ ਆ ਬਟ ਆਊਟ ਆਫ ਰਿਸਪੌਂਸਿਬਿਲਟੀ ਇਟ ਸ਼ੁੱਡ ਬੀ ਦੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੇ ਹੈਲਮੇਟਸ ICICI ਇਨਸਟੀਚੂਸ਼ਨ ਜਿਹੜਾ ਉਹਨਾਂ ਨੇ ਡੋਨੇਟ ਕੀਤੀ ਹੈ ਅਸੀਂ ਇਹਦੀ ਡਿਸਟ੍ਰਿਬਿਊਸ਼ਨ ਅਜਿਥੋਂ ਆਗਾਜ਼ ਕੀਤਾ ਹੈ ਸਕੂਲ ਆਫ ਐਮਿਨੈਂਸ ਦੇ ਵਿੱਚੋਂ ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਰੋਡਸ ਦੇ ਉੱਤੇ ਜਾਂਦੇ ਆ ਮੈਂ ਤੁਹਾਡੇ ਰਾਂਹੀ ਸਾਰੀ ਸੁਸਾਇਟੀ ਨੂੰ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਦੇ ਡਰ ਤੋਂ ਹੈਲਮਟ ਜਾਂ ਰੂਲਸ ਫਾਲੋ ਨਹੀਂ ਕਰਨੇ ਇਹ ਤੁਹਾਡੀ ਵੀ ਸੁਰੱਖਿਆ ਇਹਦੇ ਵਿੱਚ ਉਨੀ ਹੀ ਇੰਪੋਰਟੈਂਟ ਹੈ ਕਿਉਂਕਿ ਆਮ ਲੋਕਾਂ ਨੂੰ ਇਹ ਹੁੰਦਾ ਵੇਸੀ ਪੁਲਿਸ ਕਰਕੇ ਹੈਲਮਟ ਪਾਈ ਹੈ ਜਦੋਂ ਕਿ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਤਾਂ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਔਰ ਐਨ ਜੀਓਜ਼ ਇਹ ਹੋ ਜੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੀਆਂ ਪਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰਦੇ ਉਹ ਸਭ ਸਕੂਲ ਹੀ ਚੁਣਨਗੇ ਇਹ ਜੀ ਕਿ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਤਾਂ ਖਾਸ ਕਰਕੇ ਫੀਮੇਲ ਲੜਕੀਆਂ ਨੂੰ ਦਿੱਤਾ ਜਾ ਰਿਹਾ ਹੈ ਹੈਲਮਟ ਇਹਦੇ ਚ ਨਾ ਜੀ ਬੇਸਿਕਲੀ ਗੱਲ ਹੈ ਕਿ ਵੀ ਵਾਂਟ ਟੂ ਗਿਵ ਅ ਮੈਸੇਜ ਫਰਮ ਹੋਮ ਘਰੋਂ ਸੀ ਮੈਸੇਜ ਦੇਣਾ ਚਾਹੁੰਦੇ ਆ ਕਿ ਲੇਡੀਜ਼ ਜਾਂ ਬੱਚੇ ਇਨਵੋਲ ਜਿੰਨੇ ਹੁੰਦੇ ਆ ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਔਰ ਪੋਜ਼ਿਟਿਵਿਟੀ ਜਿਹੜੀ ਹੈ ਇਟ ਸਟਾਰਟਸ ਫਰਮ ਅ ਗੁੱਡ ਸਕੂਲ ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਵਾਸਤੇ ਮੈਮ ਦੀ ਅਸੀਂ ਜਿਹੜੀਆਂ ਸਰਵਿਸੇਜ਼ ਉਹ ਲਈਆਂ ਨਾਲ ਜੀ ਤਾਂ ਮੈਂ ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਆ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੋਸਾਇਟੀ ਸਾਡ। ਤਾਂ ਸਰ ਕਿੰਨੇ ਹੈਲਮਟ ਦਿੱਤੇ ਗਏ ਜੀ ਅੱਜ ਬੱਚੇ? 71 ਨੇ ਜੀ ਹੁਣ ਲਿਆਂਦੇ ਆ। ਇਹਨੂੰ ਅੱਗੇ ਵੀ ਅਸੀਂ ਲੈ ਕੇ ਜਾਵਾਂਗੇ ਬਟ ਬੇਸਿਕਲੀ ਕਿਸੇ ਟਾਈਮ ਤਾਂ ਆਪਾਂ ਬਿਗਨਿੰਗ ਕਰਨੀ ਹੁੰਦੀ ਹੈ ਜੀ। ਸਰ ਅਕਸਰ ਅਸੀਂ ਦੇਖੀਏ ਕਿ ਜਿਹੜਾ ਬਾਈਕ ਚਲਾ ਰਿਹਾ ਉਹ ਤਾਂ ਗੜਪਾਉਂਦਾ। ਪਾ ਜਿਹਦੇ ਪਿੱਛੇ ਬੱਚੇ ਬੈਠੇ ਹੁੰਦੇ ਅੱਗੇ ਵੀ ਜਿਹੜੇ ਬੱਚੇ ਖੜੇ ਹੁੰਦੇ ਸਰ ਉਹ ਕੋਈ ਸੇਫਟੀ ਨਾਲ ਕੋਲ ਨਹੀਂ ਹੁੰਦੇ। ਯਾਰ ਐਸੇ ਕਰਕੇ ਉਸੇ ਆਪਾਂ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਵਾਸਤੇ ਇਹ ਅਗਾਜ਼ ਕੀਤਾ ਜਿਵੇਂ ਆਪਾਂ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰਦਾ ਦੀ ਸ਼ੁਰੂਆਤ ਹੋਈ ਹੈ ਆਪਾਂ ਇਹਨੂੰ ਕੈਰੀ ਫਾਰਵਰਡ ਕਰਾਂਗੇ ਬਹੁਤ ਵਧੀਆ ਕੀਤਾ ਉਹਨਾਂ ਨੇ ਜੋ ਵੀ ਕੀਤਾ ਬਹੁਤ ਵਧੀਆ ਕੀਤਾ ਗਰੀਬਾਂ ਵਾਸਤੇ ਕਿਉਂਕਿ ਕਈ ਗਰੀਬਾਂ ਕੋਲੋਂ ਪੈਸੇ ਨਹੀਂ ਹੁੰਦੇ ਲੈਣ ਵਾਸਤੇ ਹੈਨਾ ਤੇ ਚਲੋ ਸਕੂਲ ਵੱਲੋਂ ਵਧੀਆ ਹੈਲਪ ਹੋ ਗਈ ਸਾਰਿਆਂ ਨੂੰ ਬਾਕੀ ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਹੈਲਮਟ ਪਾਣ ਤਾਂ ਕਿ ਸਾਡੇ ਸਾਰਿਆਂ ਦੀ ਸੇਫਟੀ ਹੋ ਜਾਵੇ